ਥੋੜ੍ਹਾ ਜਿਹਾ ਸਮੇਂ ਦਾ ਦਸਵੰਧ, ਜੇ ਚੌਵੀ ਘੰਟੇ ਦਾ ਦਿਨ ਰਾਤ ਹੈ ਤੇ ਇਹਦਾ ਦਸਵਾਂ ਹਿੱਸਾ, ਸਿਰਫ ਦਸਵਾਂ ਹਿੱਸਾ, ਇੰਜ ਕਹਿ ਲਓ ਕੋਈ ਢਾਈ ਘੰਟੇ ਦੇ ਕਰੀਬ। ਇਹ ਢਾਈ ਘੰਟੇ ਤੋਂ ਚੌਵੀ ਘੰਟਿਆਂ 'ਚ ਪਰਮਾਤਮਾ ਵਾਸਤੇ ਕੱਢ ਦੇ ਢਾਈ ਘੰਟੇ, ਜਿਹਦੇ 'ਚ ਇੰਜ ਕਹਿ ਲਈ ਤੂੰ ਦੋ ਘੰਟੇ ਸਵੇਰੇ ਕੱਢ ਲੈ, ਡੇਢ ਘੰਟਾ ਸਵੇਰੇ ਕਰ ਲੈ, ਘੰਟਾ ਅੱਧਾ ਘੰਟਾ ਸ਼ਾਮ ਨੂੰ ਕੱਢ ਲੈ, ਇਸ ਤਰ੍ਹਾਂ ਕਰ ਲੈ। ਤੇ ਹੁਣ ਚੌਵੀ ਘੰਟਿਆਂ 'ਚ ਜਿਹੜਾ ਢਾਈ ਘੰਟੇ ਵੀ ਧਰਮ ਵਾਸਤੇ ਨਹੀਂ ਖਰਚ ਕਰ ਸਕਦਾ, ਪਰਮਾਤਮਾ ਵਾਸਤੇ ਨਹੀਂ ਕੱਢ ਸਕਦਾ, ਤਾਂ ਸਮਾਂ ਕੱਢਣ ਦੇ ਤੇ ਬੜਾ ਸ਼ੋਮ ਹੋਇਆ। ਇਹ ਧਰਮ ਦੇ 'ਚ ਪਛੜ ਜਾਏਗਾ, ਬਿਲਕੁਲ ਪਛੜ ਜਾਏਗਾ। ਸਮਾਂ ਨਾ ਕੱਢੀਏ, ਧਨ ਕਮਾਣਾ ਸਮਾਂ ਮੰਗਦਾ, ਧਨ ਕਮਾਣਾ ਅਕਲ ਮੰਗਦਾ, ਧਨ ਕਮਾਣਾ ਸਰੀਰਕ ਸ਼ਕਤੀ ਮੰਗਦਾ, ਤੇ ਧਰਮ ਐਵੇਂ ਮਿਲ ਜਾਏਗਾ? ਇਹ ਵੀ ਸਮਾਂ ਮੰਗਦਾ। ਫਿਰ ਇੱਕ ਮੈਂ ਹੋਰ ਵੀ ਅਰਜ਼ ਕਰਦੇ ਹਾਂ, ਕੱਲ੍ਹ ਦੁਹਰਾਈ ਸੀ, ਧਨ ਤੇ ਚਲੋ ਪਿਓ ਦਾ ਪੁੱਤਰ ਨੂੰ ਮਿਲ ਜਾਏਗਾ, ਪੁੱਤਰ ਦਾ ਪੋਤਰੇ ਨੂੰ ਮਿਲ ਜਾਏਗਾ, ਦਾਦੇ ਦਾ ਪੋਤਰੇ ਨੂੰ ਮਿਲ ਜਾਏਗਾ, ਪਤੀ ਦਾ ਪਤਨੀ ਨੂੰ ਮਿਲ ਜਾਏਗਾ, ਪਤਨੀ ਦਾ ਪਤੀ ਨੂੰ ਮਿਲ ਜਾਏਗਾ, ਔਰ ਇਸੇ ਤਰੀਕੇ ਦੇ ਨਾਲ ਚਾਚੇ ਤਾਇਆਂ ਦਾ ਭਤੀਜੇ ਨੂੰ ਮਿਲ ਜਾਏਗਾ, ਮਿੱਤਰ ਦਾ ਮਿੱਤਰ ਨੂੰ ਮਿਲ ਜਾਏਗਾ। ਧਰਮ ਖੁਦ ਕਮਾਉਣਾ ਪੈਂਦਾ, ਨਹੀਂ ਮਿਲਦਾ। ਸੰਸਾਰ ਵਿੱਚ ਕੁਝ ਚੀਜ਼ਾਂ ਰੈਡੀਮੇਡ ਵੀ ਮਿਲ ਜਾਣਗੀਆਂ, ਬਣਾ ਬਣਾਇਆ ਮਕਾਨ ਮਿਲ ਜਾਏਗਾ, ਬਣਾ ਬਣਾਇਆ ਭੋਜਨ ਹੋਟਲਾਂ ਤੋਂ ਮਿਲ ਜਾਏਗਾ, ਸਿਲੇ ਸਿਲਾਏ ਕੱਪੜੇ ਮਿਲ ਜਾਣਗੇ, ਬਹੁਤ ਕੁਝ ਬਣਾ ਬਣਾਇਆ ਮਿਲ ਜਾਏਗਾ ਰੈਡੀਮੇਡ। ਜਪਿਆ ਜਪਾਇਆ ਨਾਮ ਨਹੀਂ ਮਿਲੇਗਾ, ਖੁਦ ਜਪਣਾ ਪਏਗਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਤੋ ਸਮਾਂ ਧਰਮ ਵਾਸਤੇ ਨਹੀਂ, ਸਾਰੀ ਦੁਨੀਆ 'ਚ ਘਟ ਗਿਆ ਧਰਮ। ਹੁੰਦਾ ਸੀ ਕੋਈ ਚੌਕ ਦੇ 'ਚ ਬੈਠਾ ਸੀ, ਜੁੱਤੀਆਂ ਗੰਢਦਿਆਂ ਹੋਇਆਂ ਵੀ ਆਪਣਾ ਮਨ ਤੇ ਲੋਕਾਂ ਦਾ ਮਨ ਰੱਬ ਨਾਲ ਗੰਢਦਾ ਸੀ। ਚਮਾਰ ਤੇ ਹੁਣ ਹਰ ਸ਼ਹਿਰ ਦੇ 'ਚ ਮਿਲਣਗੇ, ਪਰ ਰਵਿਦਾਸ ਕਿੱਥੇ? ਕੱਪੜਿਆਂ ਨੂੰ ਰੰਗਦਿਆਂ ਰੰਗਦਿਆਂ ਆਪਣਾ ਮਨ ਰੰਗਣਾ ਤੇ ਦੂਜਿਆਂ ਦਾ ਮਨ ਰੰਗਣਾ। ਰਾਂਗਨ ਰਾਂਗੋ ਸੇਵਨ ਸੇਵੋ, RAM ਨਾਮ ਬਿਨ ਘਰੀ ਨਾ ਜੀਵੋ। ਇਸ ਤਰ੍ਹਾਂ ਦਾ ਰੰਗ ਰਤੜਾ ਨਾਮਦੇਵ ਹੋਇਆ ਸੀ ਕਿਸੇ ਵਕਤ, ਅੱਜ ਕਿੱਥੇ? ਐਸਾ ਨਮਾਜ਼ੀ ਬਾਬਾ ਫਰੀਦ ਜੋ ਨਮਾਜ਼ ਤੋਂ ਫਿਦਾ ਹੋਵੇ, ਕੁਰਬਾਨ ਹੋਵੇ ਤੇ ਸਜਦਾ ਕਰੇ ਤਾਂ ਇੱਕੋ ਹੀ ਦਫਾ ਸਜਦਾ ਕੀਤਾ ਜੁੜ ਗਿਆ। ਬਾਬੇ ਫਰੀਦ ਦੀਆਂ ਇਹ ਗਾਥਾਵਾਂ ਨੇ। ਖਲੀਫੇ ਚੇਲੇ ਆ ਕੇ ਉਠਾਉਂਦੇ ਸਨ ਵੀ ਉਠੋ, ਸਜਦਾ ਕੀਤਾ, ਖੜੇ ਹੋ, ਨਮਾਜ਼ ਪੂਰੀ ਕਰੋ।
ਫਰੀਦ ਕਹਿੰਦੇ ਸਨ ਹੁਣ ਸਜਦੇ ਚ ਆਂ ਤਾਂ ਸਜਦੇ 'ਚ ਹੀ ਰਹਿਣਾ, ਜਦ ਝੁਕ ਗਿਆ ਸਿਰ ਤੇ ਫਿਰ ਚੁੱਕਣਾ ਕੀ। ਇਸ ਤਰ੍ਹਾਂ ਦਾ ਨਮਾਜ਼ੀ, ਐਸਾ ਨਮਾਜ਼ ਪੜ੍ਹਨ ਵਾਲਾ ਇੱਕੋ ਦਫਾ ਸਜਦਾ ਕਰੇ ਖੁਦਾ ਨਾਲ ਜੁੜ ਜਾਏ, ਰੱਬ ਨਾਲ ਜੁੜ ਜਾਏ। ਨਮਾਜ਼ੀ ਤੇ ਸਾਰੀ ਦੁਨੀਆ 'ਚ ਮੌਜੂਦ ਨੇ, ਬਾਬੇ ਫਰੀਦ ਜੈਸਾ ਕਿੱਥੇ। ਖੈਰ, ਇਹ ਸੁਭਾਵਕ ਸੁਤੇ ਸਿੱਧ ਗੱਲ ਆਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲਾਂ ਨੂੰ ਆਧਾਰ ਬਣਾ ਕੇ ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਇਸ ਜਪ ਦੀਆਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਸਟੇਜਾਂ ਬਿਆਨ ਕੀਤੀਆਂ ਨੇ। ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਇਹ ਨਿਖੇੜਾ ਮੈਂ ਤੁਹਾਡੇ ਸਾਹਮਣੇ ਕਰਨ ਲੱਗਾ ਸੀ, ਪਰ ਕਰਾਂ ਕੀ, ਇਹ ਘੜੀ ਤੇਜ਼ ਚੱਲਦੀ ਹੈ, ਮੈਂ ਪਛੜ ਜਾਂਦਾ। ਕੋਸ਼ਿਸ਼ ਮੈਂ ਕਰਦਾ ਇਹਦੇ ਨਾਲ ਚੱਲਾਂ, ਇਹ ਅੱਗੇ ਲੰਘ ਜਾਂਦੀ ਹੈ, ਮੈਂ ਪਛੜ ਜਾਂਦਾ, ਪਿੱਛੇ ਰਹਿ ਜਾਂਦਾ। ਫਿਰ ਵੀ ਥੋੜ੍ਹੇ ਜਿਹੇ ਦੋ ਤਿੰਨ ਨੁਕਤੇ ਤੁਹਾਡੇ ਸਾਹਮਣੇ ਮੈਂ ਰੱਖਾਂ ਤੇ ਬਾਕੀ ਸਾਰਾ ਖੁਲਾਸਾ ਕੱਲ੍ਹ। ਅਗਰ ਮਨੁੱਖ ਨਾਮ ਨਹੀਂ ਜਪ ਸਕਿਆ ਜਾਂ ਨਾਮ ਦੀ ਪ੍ਰਾਪਤੀ ਨਹੀਂ ਹੋਈ, ਇਹਦੇ 'ਚ ਮਨੁੱਖ ਦੂਜੇ ਤੀਜੇ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ। ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਾ ਹੋਵੇ ਬਾਹਰੋਂ ਧਨ ਨਹੀਂ ਮਿਲਦਾ, ਪਰਿਸਥਿਤੀ ਅਨੁਕੂਲ ਨਾ ਹੋਵੇ ਫਸਲ ਚੰਗੀ ਨਹੀਂ ਹੁੰਦੀ। ਪਿਛਲੇ ਸਾਲ ਕਸ਼ਮੀਰ ਵਿੱਚ ਮੈਨੂੰ ਇੱਕ ਸਿੰਘ ਬਾਰਾਮੂਲਾ ਦੇ ਜ਼ਾਰੋ ਜ਼ਾਰ ਰੋਂਦਾ ਮਿਲਿਆ। ਕਹਿਣ ਲੱਗਾ ਬਾਗ ਤੇ ਸੇਬਾਂ ਦਾ ਬਾਗ, ਲੱਖਾਂ ਰੁਪਏ ਖਰਚ ਕੀਤੇ ਸਨ, ਸਾਲ ਭਰ ਮਿਹਨਤ, ਇਤਨੀ ਲੇਬਰ ਲਾਈ, ਖਾਦ ਪਾਈ, ਪਾਣੀ ਦਿੱਤਾ ਹੈ, ਪੱਤੇ ਸੁੱਕੇ ਕੱਟਣ ਵਾਸਤੇ ਇਤਨੇ ਮੁਲਾਜ਼ਮ ਰੱਖੇ, ਸਾਲ ਭਰ ਖਰਚ ਕੀਤਾ ਹੈ, ਗੜਾ ਪੈ ਗਿਆ, ਸਾਰੇ ਸੇਬ ਖਰਾਬ ਹੋ ਗਏ, ਮੈਂ ਤੇ ਤਬਾਹ ਹੋ ਗਿਆ। ਸਾਲ ਭਰ ਦੀ ਮਿਹਨਤ ਚਲੀ ਗਈ, ਲੱਖਾਂ ਰੁਪਏ ਦੀ ਫਸਲ ਬਰਬਾਦ ਹੋ ਗਈ। ਇਹਨੂੰ ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਾ ਹੋਵੇ ਧਨ ਨਹੀਂ ਮਿਲਦਾ, ਪਰਿਸਥਿਤੀ ਅਨੁਕੂਲ ਨਾ ਹੋਵੇ ਪਦਾਰਥ ਨਹੀਂ ਮਿਲਦੇ, ਪਰਿਸਥਿਤੀ ਅਨੁਕੂਲ ਨਾ ਹੋਵੇ ਮਨ ਭਾਵ ਦੇ ਸੰਬੰਧ ਨਹੀਂ ਜੁੜਦੇ ਜਾਂ ਮਨ ਭਾਵ ਦੀ ਜਗ੍ਹਾ ਨਹੀਂ ਮਿਲਦੀ। ਮਨ ਸਥਿਤੀ ਠੀਕ ਨਾ ਹੋਵੇ ਪਰਮਾਤਮਾ ਨਹੀਂ ਮਿਲਦਾ, ਮਨ ਸਥਿਤੀ ਠੀਕ ਨਾ ਹੋਵੇ ਈਸ਼ਵਰ ਨਹੀਂ ਮਿਲਦਾ। ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਜਿਹੜੇ ਬੰਦੇ ਕਹਿੰਦੇ ਨੇ ਗਿਆਨੀ ਜੀ ਨਾਮ ਜਪ ਲਾਵਾਂਗੇ, ਜ਼ਰਾ ਮਾਹੌਲ ਠੀਕ ਹੋ ਜਾਏ, ਵਾਤਾਵਰਨ ਠੀਕ ਹੋ ਜਾਏ, ਸਾਡੀ ਪਰਿਸਥਿਤੀ ਠੀਕ ਹੋ ਜਾਏ, ਪਰਿਸਥਿਤੀ ਤੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ, ਪ੍ਰਹਿਲਾਦ ਦੀ ਤੇ ਬਿਲਕੁਲ ਠੀਕ ਨਹੀਂ ਹੈ, ਪਿਓ ਵੈਰੀ ਹੈ। ਤੁਸੀਂ ਆਪ ਅੰਦਾਜ਼ਾ ਲਗਾਓ, ਪੰਜ ਸਾਲ ਦਾ ਬੱਚਾ ਹੋਵੇ ਤੇ ਪਿਓ ਜਾਨ ਦਾ ਵੈਰੀ ਹੋਵੇ ਤੇ ਉਹਨੇ ਜੇਲ੍ਹ ਦੇ ਵਿੱਚ ਵੀ ਬੰਦ ਕੀਤਾ ਹੋਵੇ ਤੇ ਭੁੱਖਾ ਪਿਆਸਾ ਵੀ ਰੱਖਿਆ ਹੋਵੇ, ਪਰਿਸਥਿਤੀ ਤੇ ਠੀਕ ਨਹੀਂ ਹੈ, ਬਾਹਰ ਦਾ ਬੈਰੂਨੀ ਮਾਹੌਲ ਤੇ ਠੀਕ ਨਹੀਂ ਹੈ, ਪਰ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਉਹ ਸਵਾਸ ਸਵਾਸ ਨਾਮ ਜਪਦਾ ਹੈ। ਨਾਮ ਜਪਣ ਦੇ ਵਿੱਚ ਬਾਹਰ ਦੀ ਦੁਨੀਆ, ਮੌਸਮ, ਮਨੁੱਖ ਕੋਈ ਵੀ ਰੁਕਾਵਟ ਨਹੀਂ ਖੜੀ ਕਰ ਸਕਦਾ। ਮੈਂ ਫਿਰ ਅਰਜ਼ ਕਰਾਂ, ਪਰਿਸਥਿਤੀ ਧਰੂ ਦੀ ਵੀ ਠੀਕ ਨਹੀਂ ਸੀ। ਮਤਰੇਈ ਮਾਂ ਨੇ ਪਿਤਾ ਦੀ ਗੋਦੀ 'ਚ ਬੈਠਿਆਂ ਨੂੰ ਚੁੱਕ ਕੇ ਪਰੇ ਮਾਰਿਆ। ਜੇ ਇੱਥੇ ਗੋਦੀ 'ਚ ਬੈਠਣਾ ਤਾਂ ਤੂੰ ਮੇਰੀ ਕੁੱਖ ਤੋਂ ਜਨਮ ਲੈਣਾ ਸੀ, ਤੂੰ ਆਇੰਦਾ ਨਹੀਂ ਬੈਠਣਾ। ਪਰਿਸਥਿਤੀ ਤੇ ਠੀਕ ਨਹੀਂ ਹੈ, ਲੇਕਿਨ ਉਸ ਦੀ ਮਨ ਸਥਿਤੀ ਇਤਨੀ ਚੰਗੀ ਹੈ, ਉਹ ਨਾਮ ਜਪ ਕੇ ਪਰਮਾਤਮਾ ਦੀ ਗੋਦ 'ਚ ਜਾ ਬੈਠਾ। ਸਥਿਤੀ ਦੀ ਗੱਲ ਨਹੀਂ ਹੈ, ਮਨ ਸਥਿਤੀ ਦੀ ਗੱਲ ਹੈ। ਮਨ ਸਥਿਤੀ ਠੀਕ ਨਾ ਹੋਵੇ ਤੇ ਨਾਮ ਜਪਣਾ ਔਖਾ ਹੈ। ਖੇਡ ਸਾਰੀ ਮਨ ਸਥਿਤੀ ਦੀ ਹੈ। ਇਹ ਸੰਗਤ, ਇਹ ਕਥਾ, ਇਹ ਕੀਰਤਨ, ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਹੈ। ਤੇ ਕਿਸ ਦੀ ਠੀਕ ਹੋ ਗਈ ਹੈ? ਜੋ ਜਪਣ ਲੱਗ ਪਿਆ ਠੀਕ ਹੈ। ਬਸ ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ, ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਹਰ ਇੱਕ ਦੀ ਹੈ। ਜਿਤਨੇ ਸਾ ਤੁਸੀਂ ਇੱਥੇ ਬੈਠੇ ਹੋ, ਕੋਈ ਮਨੁੱਖ ਦਾਅਵੇ ਨਾਲ ਨਹੀਂ ਕਹਿ ਸਕਦਾ, ਕਤਈ ਨਹੀਂ ਕਹਿ ਸਕਦਾ, ਤੇ ਮੈਂ ਮੰਨਦਾ ਵੀ ਨਹੀਂ ਹੁੰਦਾ ਵੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੈ।